ਕਾਫੀ ਗੁੱਸਾ ਅਤੇ ਨਾਰਾਜ਼ਗੀ ਹੈ। ਲਓ, ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਦਾ ਵੱਡਾ ਬਿਆਨ ਦੇਖਣ ਨੂੰ ਮਿਲਿਆ। ਗਿਆਨੀ ਰਘਵੀਰ ਸਿੰਘ ਦਾ ਕਹਿਣਾ ਹੈ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਕਿ ਹੁਣ ਉਹਨਾਂ ਦੇ ਤਨਖਾਹੀਆ ਜਿਹੜਾ ਐਲਾਨ ਹੈ, ਉਸ ਨੂੰ ਲੈ ਕੇ ਜਲਦ ਹੀ ਕੋਈ ਵੱਡਾ ਫੈਸਲਾ ਲਿਆ ਜਾਵੇਗਾ, ਕਿਉਂਕਿ ਬੀਤੇ ਦਿਨੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਚਿੱਠੀ ਲਿਖੀ ਜਾਂਦੀ, ਜਿਸ ਦੇ ਵਿੱਚ ਮੰਗ ਕੀਤੀ ਜਾਂਦੀ ਕਿ ਉਹਨਾਂ ਨੂੰ ਜਲਦ ਹੀ ਕੋਈ ਸਜ਼ਾ ਐਲਾਨੀ ਜਾਵੇ, ਕਿਉਂਕਿ ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ ਮੈਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵੰਤ ਮਾਨ ਸਰਕਾਰ ਨੇ ਜੋ ਕੱਲ੍ਹ ਦਾ ਉਗਰਾਹਾਂ ਜਥੇਬੰਦੀ ਦੇ ਉੱਤੇ ਨੈਸ਼ਨਲ ਹਾਈਵੇ ਨੂੰ ਕਬਜ਼ੇ ਕਰਾਉਣ ਦੀ ਨੀਅਤ ਨਾਲ ਤਸ਼ੱਦਦ ਢਾਇਆ ਵਾ, ਕੇਂਦਰ ਦੀਆਂ ਹਦਾਇਤਾਂ ਨੂੰ ਫਾਲੋ ਕਰ ਰਹੇ ਆ, ਉਹਦੇ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸਖਤ ਵਿਰੋਧ ਕਰਦਿਆਂ ਅੱਜ ਸੈਂਕੜੇ ਥਾਵਾਂ ਤੇ ਸਰਕਾਰਾਂ ਦੇ ਪੁਤਲੇ ਫੂਕ ਕੇ ਦੱਸਿਆ ਗਿਆ ਵੀ ਜਥੇਬੰਦੀਆਂ ਵੱਖੋ ਵੱਖ ਨਹੀਂ, ਜਥੇਬੰਦੀਆਂ ਇੱਕ ਨੇ। ਭਗਵੰਤ ਮਾਨ ਸਰਕਾਰ ਨੇ ਦਮਨਕਾਰੀ ਨੀਤੀ ਜਾਰੀ ਰੱਖਦਿਆਂ ਆ ਜਿੱਥੇ ਉਹਨਾਂ ਦੇ ਸੈਂਕੜੇ ਗ੍ਰਿਫਤਾਰੀਆਂ ਪਾ ਕੇ ਜੇਲ੍ਹਾਂ 'ਚ ਸੁੱਟੇ ਆ ਔਰ ਦਰਜਨਾਂ ਜ਼ਖਮੀ ਕੀਤੇ ਆ, ਉਹਦੇ ਨਾਲ ਨਾਲ ਆਗੂਆਂ ਦੇ ਘਰਾਂ ਦੇ ਉੱਤੇ ਅਜੇ ਵੀ ਛਾਪੇਮਾਰੀ ਜ਼ਿਆਦੇ ਜਾਰੀ ਆ ਤੇ ਨਾਲ ਗੱਲਬਾਤ ਵਾਸਤੇ ਵੀ ਤਿਆਰੀ ਕਰ ਰਹੇ ਆ। ਅਸੀਂ ਕਹਿੰਦੇ ਵੀ ਗੱਲਬਾਤ ਵਾਸਤੇ ਪਹਿਲਾਂ ਪਲੇਟਫਾਰਮ ਤਾਂ ਤਿਆਰ ਕਰੋ, ਪਹਿਲਾਂ ਉਹ ਆਗੂ ਜਿਹੜੇ ਸਾਰੇ ਰਿਹਾ ਹੋਣ, ਛਾਪੇਮਾਰੀ ਬੰਦ ਕੀਤੀ ਜਾਵੇ, ਫਿਰ ਬਹਿਣ ਤੇ ਨੈਸ਼ਨਲ ਹਾਈਵੇ ਨੂੰ ਨਾਲ ਬਹਾਉਣ ਵੀ ਕਿਸਾਨਾਂ ਨੇ ਅਜੇ ਤੱਕ ਇੱਕ ਵੀ ਰੁਪਈਆ ਨਹੀਂ ਲਿਆ। ਮੁਫਤੋਂ ਮੁਫਤੀ ਜ਼ਮੀਨਾਂ ਲੁੱਟ ਕੇ ਪੰਜਾਬ ਦੀਆਂ ਭਗਵੰਤ ਮਾਨ ਸਰਕਾਰ ਉਹਨਾਂ ਨੂੰ ਫੜਾਉਣਾ ਚਾਹ ਰਹੀ ਆ। ਇਹਦੇ ਤੇ ਪੂਰਾ ਪੰਜਾਬ ਨਾਲ ਵਾ, ਪੂਰੇ ਪੰਜਾਬੀ ਨਾਲ ਵਾ। ਕਦੀ ਵੀ ਇਹਨਾਂ ਜ਼ਮੀਨਾਂ ਤੇ ਇਸ ਤਰ੍ਹਾਂ ਕਬਜ਼ਾ ਨਹੀਂ ਹੋਣ ਦਿਆਂਗੇ। ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਉਗਰਾਹਾਂ ਜਥੇਬੰਦੀ ਦੀ ਹਮਾਇਤ ਦੇ ਵਿੱਚ ਸੈਂਕੜੇ ਥਾਵਾਂ ਤੇ ਪੁਤਲੇ ਫੂਕ ਕੇ ਵਿਰੋਧ ਕੀਤਾ। ਅੱਗੇ ਜਿਸ ਤਰ੍ਹਾਂ ਰਣਨੀਤੀ ਆਊਗੀ, ਜੋ ਜਥੇਬੰਦੀ ਚਾਹੂਗੀ, ਉਹਦੇ ਮੁਤਾਬਕ ਸਾਡੀ ਜਥੇਬੰਦੀ ਹਮਾਇਤ ਜਿਹੜੀ ਜਾਰੀ ਆ, ਕਿਉਂਕਿ ਲੜਾਈ ਇੱਕ ਵਾ, ਇਹਨੂੰ ਲੜਾਈ ਨੂੰ ਲੜਨ ਵਾਸਤੇ ਏਕੇ ਤੇ ਸੰਘਰਸ਼ ਦੀ ਵੱਡੀ ਲੋੜ ਵਾ। ਜਦੋਂ ਆਪਾਂ ਇੱਕ ਹੋ ਗਏ, ਏਕੇ ਤੇ ਸੰਘਰਸ਼ ਦੇ ਬਲਬੂਤੇ ਦੇ ਉੱਤੇ ਨਸਲ ਤੇ ਫਸਲ ਬਚਾਵਾਂਗੇ, ਜ਼ਮੀਨਾਂ ਬਚਾਵਾਂਗੇ। ਸੋ ਭਗਵੰਤ ਮਾਨ ਸਰਕਾਰ ਨੂੰ ਜਲਦੀ ਤੋਂ ਜਲਦੀ ਗੱਲਬਾਤ ਬੈਠ ਕੇ ਕਰਨ ਦੀ ਨੀਅਤ ਨਾਲ ਜਿੰਨੇ ਆਗੂ ਉਹਨਾਂ ਦੇ ਗ੍ਰਿਫਤਾਰ ਕੀਤੇ ਆ, ਉਹਨਾਂ ਨੂੰ ਰਿਹਾ ਕੀਤਾ ਜਾਵੇ, ਛਾਪੇਮਾਰੀ ਬੰਦ ਕੀਤੀ ਜਾਵੇ, ਜ਼ਖਮੀਆਂ ਦਾ ਹਾਲ ਚਾਲ ਪੁੱਛਿਆ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਹੀ ਮਾਹੌਲ ਦੇ ਵਿੱਚ ਇਸ ਸੰਦਰਭ ਦੇ ਵਿੱਚ ਇਸ ਮਤਲਬ ਮਸਲੇ ਦੇ ਉੱਤੇ ਗੱਲਬਾਤ ਹੋ ਸਕੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵੰਤ ਮਾਨ ਸਰਕਾਰ ਨੇ ਜੋ ਕੱਲ੍ਹ ਦਾ ਉਗਰਾਹਾਂ ਜਥੇਬੰਦੀ ਦੇ ਉੱਤੇ ਨੈਸ਼ਨਲ ਹਾਈਵੇ ਨੂੰ ਕਬਜ਼ੇ ਕਰਾਉਣ ਦੀ ਨੀਅਤ ਨਾਲ ਤਸ਼ੱਦਦ ਢਾਇਆ ਵਾ, ਕੇਂਦਰ ਦੀਆਂ ਹਦਾਇਤਾਂ ਨੂੰ ਫਾਲੋ ਕਰ ਰਹੇ ਆ, ਉਹਦੇ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸਖਤ ਵਿਰੋਧ ਕਰਦਿਆਂ ਅੱਜ ਸੈਂਕੜੇ ਥਾਵਾਂ ਤੇ ਸਰਕਾਰਾਂ ਦੇ ਪੁਤਲੇ ਫੂਕ ਕੇ ਦੱਸਿਆ ਗਿਆ ਵੀ ਜਥੇਬੰਦੀਆਂ ਵੱਖੋ ਵੱਖ ਨਹੀਂ, ਜਥੇਬੰਦੀਆਂ ਇੱਕ ਨੇ। ਭਗਵੰਤ ਮਾਨ ਸਰਕਾਰ ਨੇ ਦਮਨਕਾਰੀ ਨੀਤੀ ਜਾਰੀ ਰੱਖਦਿਆਂ ਆ ਜਿੱਥੇ ਉਹਨਾਂ ਦੇ ਸੈਂਕੜੇ ਗ੍ਰਿਫਤਾਰੀਆਂ ਪਾ ਕੇ ਜੇਲ੍ਹਾਂ 'ਚ ਸੁੱਟੇ ਆ ਔਰ ਦਰਜਨਾਂ ਜ਼ਖਮੀ ਕੀਤੇ ਆ, ਉਹਦੇ ਨਾਲ ਨਾਲ ਆਗੂਆਂ ਦੇ ਘਰਾਂ ਦੇ ਉੱਤੇ ਅਜੇ ਵੀ ਛਾਪੇਮਾਰੀ ਜ਼ਿਆਦੇ ਜਾਰੀ ਆ ਤੇ ਨਾਲ ਗੱਲਬਾਤ ਵਾਸਤੇ ਵੀ ਤਿਆਰੀ ਕਰ ਰਹੇ ਆ। ਅਸੀਂ ਕਹਿੰਦੇ ਵੀ ਗੱਲਬਾਤ ਵਾਸਤੇ ਪਹਿਲਾਂ ਪਲੇਟਫਾਰਮ ਤਾਂ ਤਿਆਰ ਕਰੋ, ਪਹਿਲਾਂ ਉਹ ਆਗੂ ਜਿਹੜੇ ਉਹ ਸਾਰੇ ਰਿਹਾ ਹੋਣ, ਛਾਪੇਮਾਰੀ ਬੰਦ ਕੀਤੀ ਜਾਵੇ, ਫਿਰ ਬਹਿਣ ਤੇ ਨੈਸ਼ਨਲ ਹਾਈਵੇ ਨੂੰ ਨਾਲ ਬਹਾਉਣ ਵੀ ਕਿਸਾਨਾਂ ਨੇ ਅਜੇ ਤੱਕ ਇੱਕ ਵੀ ਰੁਪਈਆ ਨਹੀਂ ਲਿਆ। ਮੁਫਤੋਂ ਮੁਫਤੀ ਜ਼ਮੀਨਾਂ ਲੁੱਟ ਕੇ ਪੰਜਾਬ ਦੀਆਂ ਭਗਵੰਤ ਮਾਨ ਸਰਕਾਰ ਉਹਨਾਂ ਨੂੰ ਫੜਾਉਣਾ ਚਾਹ ਰਹੀ ਆ। ਇਹਦੇ ਤੇ ਪੂਰਾ ਪੰਜਾਬ ਨਾਲ ਵਾ, ਪੂਰੇ ਪੰਜਾਬੀ ਨਾਲ ਵਾ। ਕਦੀ ਵੀ ਇਹਨਾਂ ਜ਼ਮੀਨਾਂ ਤੇ ਇਸ ਤਰ੍ਹਾਂ ਕਬਜ਼ਾ ਨਹੀਂ ਹੋਣ ਦਿਆਂਗੇ। ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਉਗਰਾਹਾਂ ਜਥੇਬੰਦੀ ਦੀ ਹਮਾਇਤ ਦੇ ਵਿੱਚ ਸੈਂਕੜੇ ਥਾਵਾਂ ਤੇ ਪੁਤਲੇ ਫੂਕ ਕੇ ਵਿਰੋਧ ਕੀਤਾ। ਅੱਗੇ ਜਿਸ ਤਰ੍ਹਾਂ ਰਣਨੀਤੀ ਆਊਗੀ, ਜੋ ਜਥੇਬੰਦੀ ਚਾਹੂਗੀ, ਉਹਦੇ ਮੁਤਾਬਕ ਸਾਡੀ ਜਥੇਬੰਦੀ ਦੀ ਹਮਾਇਤ ਜਿਹੜੀ ਜਾਰੀ ਆ, ਕਿਉਂਕਿ ਲੜਾਈ ਇੱਕ ਵਾ, ਇਹਨੂੰ ਲੜਾਈ ਨੂੰ ਲੜਨ ਵਾਸਤੇ ਏਕੇ ਤੇ ਸੰਘਰਸ਼ ਦੀ ਵੱਡੀ ਲੋੜ ਵਾ। ਜਦੋਂ ਆਪਾਂ ਇੱਕ ਹੋ ਗਏ, ਏਕੇ ਤੇ ਸੰਘਰਸ਼ ਦੇ ਬਲਬੂਤੇ ਦੇ ਉੱਤੇ ਨਸਲ ਤੇ ਫਸਲ ਬਚਾਵਾਂਗੇ, ਜ਼ਮੀਨਾਂ ਬਚਾਵਾਂਗੇ। ਸੋ ਭਗਵੰਤ ਮਾਨ ਸਰਕਾਰ ਨੂੰ ਜਲਦੀ ਤੋਂ ਜਲਦੀ ਗੱਲਬਾਤ ਬੈਠ ਕੇ ਕਰਨ ਦੀ ਨੀਤ ਨਾਲ ਜਿੰਨੇ ਆਗੂ ਉਹਨਾਂ ਦੇ ਗ੍ਰਿਫਤਾਰ ਕੀਤੇ ਆ ਉਹਨਾਂ ਨੂੰ ਰਿਹਾ ਕੀਤਾ ਜਾਵੇ, ਛਾਪੇਮਾਰੀ ਬੰਦ ਕੀਤੀ ਜਾਵੇ, ਜ਼ਖਮੀਆਂ ਦਾ ਹਾਲ ਚਾਲ ਪੁੱਛਿਆ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਹੀ ਮਾਹੌਲ ਦੇ ਵਿੱਚ ਇਸ ਸੰਦਰਭ ਦੇ ਵਿੱਚ ਇਸ ਮਤਲਬ ਮਸਲੇ ਦੇ ਉੱਤੇ ਗੱਲਬਾਤ ਹੋ ਸਕੇ। ਸੋ ਆਓ ਇਕੱਠੇ ਹੋ ਕੇ ਏਕੇ ਦੇ ਬਲਬੂਤੇ ਤੇ ਆਪਾਂ ਆਪਣੇ ਆਪ ਨੂੰ ਸਦਾ ਵਾਸਤੇ ਕਾਇਮ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਅਪੀਲ ਕਰਦਾ ਕਿ ਮੇਰੀ ਜਲਦ ਸਜ਼ਾ ਸੁਣਾਈ ਜਾਵੇ। ਦੱਸ ਦਈਏ ਕਿ ਲਗਾਤਾਰ ਸੁਖਬੀਰ ਸਿੰਘ ਬਾਦਲ ਵੱਲੋਂ ਸਜ਼ਾ ਸੁਣਾਉਣ ਦੀ ਮੰਗ ਕੀਤੀ ਜਾ ਰਹੀ। ਉੱਥੇ ਹੀ ਅਕਾਲ ਤਖਤ ਸਾਹਿਬ ਜਥੇਦਾਰ ਦਾ ਬਿਆਨ ਦੇਖਣ ਨੂੰ ਮਿਲਿਆ, ਉਹਨਾਂ ਕਹਿਣਾ ਕਿ ਜਲਦੀ ਸੁਖਬੀਰ ਸਿੰਘ ਬਾਦਲ ਲੈ ਕੇ ਕੋਈ।